ਜਿਸ ਨੂੰ ਸੰਸਾਰ ਪਹਿਲਾਂ ਵੀ ਨਕਾਰਦਾ ਰਿਹਾ, ਅੱਜ ਤੱਕ ਨਕਾਰਦਾ ਆ ਰਿਹਾ। ਕਿਉਂ? ਤੁਸੀਂ ਦੇਖਦੇ ਹੋ, ਮੈਂ ਥੋੜਾ ਜਿਹਾ ਸਮਾਂ ਲਵਾਂਗਾ ਪਰਮਿੰਦਰ ਸਿੰਘ ਤੋਂ ਪਹਿਲਾਂ। ਤੁਸੀਂ ਦੇਖਦੇ ਹੋ, ਮੈਂ ਆਪਣਾ ਵਿਚਾਰ ਆਪ ਜੀ ਦੇ ਨਾਲ ਇੱਕ ਸਾਂਝਾ ਕਰਨਾ। ਇੱਕ ਸਾਇੰਸਦਾਨ ਨੇ ਕਹਿ ਦਿੱਤਾ ਕਿ ਧਰਤੀ ਘੁੰਮਦੀ ਹੈ ਔਰ ਸਾਰੇ ਸਾਇੰਸਦਾਨਾਂ ਨੇ ਮੰਨ ਲਿਆ ਕਿ ਹਾਂ, ਧਰਤੀ ਘੁੰਮਦੀ ਹੈ। ਕਿਸੇ ਇੱਕ ਸਾਇੰਸਦਾਨ ਨੇ ਖੋਜ ਕਰ ਲਈ ਕਿ ਨੌ ਗ੍ਰਹਿ ਨੇ, ਸਾਰੇ ਸਾਇੰਸਦਾਨਾਂ ਨੇ ਮੰਨ ਲਿਆ ਕਿ ਹਾਂ, ਨੌ ਗ੍ਰਹਿ ਨੇ ਔਰ ਸਾਰੇ ਸੰਸਾਰ ਨੇ ਮੰਨ ਲਿਆ ਕਿ ਹਾਂ ਹੈ। ਇਹ ਵੀ ਕਹਿ ਦਿੱਤਾ ਕਿ ਸੂਰਜ ਨਹੀਂ ਘੁੰਮਦਾ, ਧਰਤੀ ਘੁੰਮ ਰਹੀ ਹੈ ਸੂਰਜ ਦੁਆਲੇ, ਸਾਰਿਆਂ ਨੇ ਮੰਨ ਲਿਆ ਹਾਂ, ਘੁੰਮ ਰਹੀ ਹੈ। ਸਾਇੰਸ ਸਾਇੰਸ ਨੂੰ ਮੰਨਦੀ ਆ ਰਹੀ ਹੈ, ਲੇਕਿਨ ਇਨਸਾਨ ਉਸ ਭਗਵਾਨ ਨੂੰ ਨਹੀਂ ਮੰਨਿਆ ਅਜੇ ਤੱਕ। ਜੇ ਸ਼੍ਰੀ ਰਾਮਚੰਦਰ ਜੀ ਇੱਥੇ ਆਏ, ਅੱਧਿਆਂ ਨੇ ਮੰਨਿਆ ਤੇ ਅੱਧਿਆਂ ਨੇ ਨਾਲ ਯੁੱਧ ਕਰ ਲਿਆ। ਕ੍ਰਿਸ਼ਨ ਜੀ ਆਏ, ਅੱਧਿਆਂ ਨੇ ਮੰਨਿਆ, ਅੱਧਿਆਂ ਨੇ ਨਾਲ ਯੁੱਧ ਕਰ ਲਿਆ। ਮੁਹੰਮਦ ਸਾਹਿਬ ਆਏ, ਜੱਗ ਦੇ ਵਿੱਚ ਐਡਾ ਲਹੂ ਲੁਹਾਨ ਜੰਗ ਹੋਇਆ, ਮੁਹੰਮਦ ਸਾਹਿਬ ਦੇ ਦੰਦ ਪੱਥਰ ਮਾਰ-ਮਾਰ ਕੇ ਤੋੜ ਦਿੱਤੇ। ਜੇ ਕੋਈ ਇਸਲਾਮਿਕ ਵੀਰ ਬੈਠਾ ਤੇ ਉਹਨੂੰ ਚੰਗੀ ਤਰ੍ਹਾਂ ਆਪਣੇ ਇਤਿਹਾਸ ਦਾ ਪਤਾ ਹੋਣਾ। ਯਿਸੂ ਮਸੀਹ ਜੀ ਆਏ ਤੇ ਸਲੀਬ ਦੇ ਉੱਤੇ ਟੰਗ ਟੰਗ ਦਿੱਤਾ, ਸਾਰਾ ਸੰਸਾਰ ਜਾਣਦਾ। ਗੁਰੂ ਅਰਜਨ ਪਾਤਸ਼ਾਹ ਆਏ, ਤੱਤੀ ਤਵੀ ਦੇ ਉੱਤੇ ਬਿਠਾ ਦਿੱਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਆਏ, ਸਾਰਾ ਸਰਬੰਸ ਸ਼ਹੀਦ ਕਰਾ ਦਿੱਤਾ ਕਿ ਇੱਕ ਅਕਾਲ ਪੁਰਖ ਨੂੰ ਮੰਨ ਲਓ, ਪਰ ਸੰਸਾਰ ਨੇ ਨਹੀਂ ਮੰਨਿਆ। ਉਹਨੇ ਕਿਹਾ ਜਿੰਨੇ ਦੇਵਤਾ ਹੁਣ ਤੱਕ ਆਏ ਨੇ, ਅਸੀਂ ਸਾਰਿਆਂ ਨੂੰ ਮੰਨਾਂਗੇ। ਇਸੇ ਕਰਕੇ ਇਨਸਾਨ ਦਿਨੋਂ ਦਿਨ ਗਿਰਾਵਟ ਦੇ ਵਿੱਚ ਜਾ ਰਿਹਾ ਤੇ ਸਾਇੰਸ ਦਿਨੋਂ ਦਿਨ ਉੱਪਰ ਜਾ ਰਹੀ ਹੈ। ਕਿਉਂ? ਉਹ ਇੱਕ ਦੂਜੇ ਦੀ ਮੰਨਦੇ ਨੇ, ਅਸੀਂ ਇੱਕ ਦੂਜੇ ਦੀ ਨਹੀਂ ਮੰਨਦੇ। ਹੁਣ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਤੱਕ ਪਿਛਲੇ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਆਖਿਆ ਕਿ ਜਦੋਂ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਦਾ ਆਖਰੀ ਕਲਯੁਗ ਹੋਇਆ, ਉਦੋਂ ਨੇਕ ਕਲੰਕ ਨਰਾਇਣ ਨਰ ਚੌਵੀਸਵੇਂ ਅਵਤਾਰ ਦੀ ਇਸ ਮਾਤ ਲੋਕ ਦੇ ਉੱਤੇ ਆਮਦ ਹੋਏਗੀ। ਉਹ ਕਹਿ ਕੇ ਚਲੇ ਗਏ ਔਰ ਅਕਾਲ ਪੁਰਖ ਨੇ ਆਪਣਾ ਸੰਭਲ ਦੇ ਵਿੱਚ ਆ ਕੇ ਆਪਣਾ ਉਤਾਰਾ ਕਰ ਲਿਆ ਤੇ ਪ੍ਰਗਟਾਵਾ ਵੀ ਕਰ ਦਿੱਤਾ ਕਿ ਇਹ ਖੇਡ ਜਿਹੜੀ ਹੈ ਇਹ ਨੇਕ ਕਲੰਕ ਦੀ ਹੈ। ਜਿਸ ਤਰ੍ਹਾਂ ਸਾਇੰਸ ਇੱਕ ਦੂਜੇ ਨੂੰ ਮੰਨਦੀ ਆਈ, ਇਸੇ ਤਰ੍ਹਾਂ ਧਰਮ ਜੇ ਇੱਕ ਦੂਜੇ ਨੂੰ ਮੰਨ ਲੈਂਦਾ ਤੇ ਅੱਜ ਉਹ ਬਖੇੜੇ ਨਾ ਪੈਂਦੇ ਜਿਹੜੇ ਸੰਸਾਰ ਦੇ ਵਿੱਚ ਪਏ ਹੋਏ ਨੇ।
ਧਰਮ ਨੇ ਇੱਕ ਦੂਜੇ ਨੂੰ ਨਹੀਂ ਮੰਨਿਆ। ਹੁਣ ਧਰਮ ਇਹ ਆ ਗਿਆ ਆਤਮਾ ਤੇ ਪਰਮਾਤਮਾ ਦਾ। ਦੇਵੀ ਦੇਵਤਿਆਂ ਵਾਲਾ ਧਰਮ ਅਕਾਲ ਪੁਰਖ ਕਹਿੰਦਾ ਬੰਦ ਕਰ ਦਿਓ, ਮੇਰੇ ਨਾਲ ਸਿੱਧੇ ਹੋ ਕੇ ਜੁੜੋ। ਜੇ ਲੱਖ ਚੁਰਾਸੀ ਜੂਨੀ ਦੇ ਵਿੱਚੋਂ ਤੁਸੀਂ ਨਿਕਲਣਾ ਤਾਂ ਮੇਰੇ ਨਾਲ ਸੰਬੰਧ ਰੱਖੋ, ਮੈਂ ਤੁਹਾਨੂੰ ਸਿੱਧੇ ਰਸਤੇ ਉੱਤੇ ਪਾਉਣ ਪਾਉਣ ਵਾਸਤੇ ਆ ਗਿਆ। ਸੋ ਉਸ ਆਉਣ ਵਾਲੇ ਨੇ ਨੌ ਸੌ ਚੁਰਾਨਵੇਂ ਜੁਗ ਚੌਕੜੀ ਤੋਂ ਬਾਅਦ, ਸਾਰੇ ਸ਼ਬਦਾਂ ਤੋਂ ਬਾਅਦ ਇੱਕ ਸ਼ਬਦ ਦਿੱਤਾ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਸ਼ਬਦ ਬਦਲਦੇ ਰਹੇ ਮੇਰੇ ਭੈਣੋ ਤੇ ਭਰਾਵੋ। ਜਿੱਦਾਂ ਜਿੱਦਾਂ ਗੁਰੂ ਪੀਰ ਪੈਗੰਬਰ ਅਵਤਾਰ ਇਸ ਧਰਤੀ ਦੇ ਉੱਤੇ ਆਏ, ਤਿਵੇਂ ਤਿਵੇਂ ਸ਼ਬਦ ਹੀ ਵੀ ਬਦਲਿਆ। ਜੈ ਸਿਆ ਰਾਮ ਤੋਂ ਰਾਧੇ ਕ੍ਰਿਸ਼ਨ ਹੋਇਆ, ਰਾਧੇ ਕ੍ਰਿਸ਼ਨ ਤੋਂ ਅੱਲਾਹੂ ਅੱਲਾਹੂ ਹੋਇਆ, ਅੱਲਾਹੂ ਅੱਲਾਹੂ ਤੋਂ ਸਤਨਾਮ ਹੋਇਆ, ਸਤਨਾਮ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਇਆ। ਤੇ ਕੀ ਇਸ ਤੋਂ ਬਾਅਦ ਜੇ ਅਕਾਲ ਪੁਰਖ ਆਪਣੀ ਆਮਦ ਕਰੇ ਤੇ ਸ਼ਬਦ ਨਹੀਂ ਬਦਲੇਗਾ? ਬਿਲਕੁਲ ਬਦਲੇਗਾ। ਪਰ ਅਸੀਂ ਸਾਇੰਸਦਾਨਾਂ ਦੀ ਤਰ੍ਹਾਂ ਇਸ ਚੀਜ਼ ਨੂੰ ਸਵੀਕਾਰ ਨਹੀਂ ਕਰਨਾ, ਨਹੀਂ ਮੰਨਣਾ ਕਿ ਉਸ ਅਕਾਲ ਪੁਰਖ ਨੇ ਜੇ ਪਹਿਲਾਂ ਸ਼ਬਦ ਬਦਲੇ ਨੇ ਤੇ ਹੁਣ ਵੀ ਬਦਲ ਸਕਦਾ। ਸ਼ਬਦ ਕੀ ਬਦਲਿਆ? ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹੁਣ ਜਿੰਨਾ ਚਿਰ ਸੰਸਾਰ ਨੂੰ ਇਹ ਨਾ ਪਤਾ ਲੱਗੇ ਕਿ ਇਹ ਜੈ ਕਿਸ ਦੀ ਹੈ, ਉਸ ਦਾ ਕੋਈ ਵੀ ਫਾਇਦਾ ਨਹੀਂ। ਫਾਇਦਾ ਕਰਨ ਵਾਸਤੇ ਅਕਾਲ ਪੁਰਖ ਨੇ ਜਿੱਥੇ ਇਸ ਸ਼ਬਦ ਨੂੰ ਪੈਦਾ ਕੀਤਾ, ਪ੍ਰਗਟ ਕੀਤਾ, ਉੱਥੇ ਇਹਦੇ ਅਰਥ ਵੀ ਦੱਸੇ ਕਿ ਇਹਦਾ ਮਤਲਬ ਕੀ ਆ। ਐ ਜੀਵ, ਤੂੰ ਕਿਸ ਦੀ ਜੈ ਕਰਨੀ ਹੈ? ਸੋ ਆਓ ਤੁਹਾਡੇ ਨਾਲ ਵਿਚਾਰ ਕਰਨਾ ਸਾਂਝਾ ਬੜਾ ਜ਼ਰੂਰੀ ਬਣਦਾ। ਪਹਿਲਾ ਸ਼ਬਦ ਹੈ ਸੋਹੰ। ਇੱਥੇ ਜਿੰਨੇ ਵੀ ਬੁਲਾਰੇ ਵੀਰ ਆਉਣਗੇ, ਇਹ ਪੰਜ ਜੈਕਾਰੇ ਲਾਉਣਗੇ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਕਹਿ ਕੇ ਫਿਰ ਸ਼ੁਰੂਆਤ ਕਰਨਗੇ। ਪਹਿਲਾ ਸ਼ਬਦ ਹੈ ਸੋਹੰ। ਸੋ ਪਰਮਾਤਮਾ, ਹੰਗ ਸਾਡੀ ਆਤਮਾ। ਉਹ ਪਰਮਾਤਮਾ ਆਤਮਾ ਨੂੰ ਸਮਝਾਉਂਦੇ ਨੇ ਕਿ ਮੇਰੇ ਵਿੱਚ ਕੁਝ ਗੁਣ ਨੇ ਜਿਸ ਕਰਕੇ ਤੂੰ ਮੇਰੀ ਜੈ ਕਰਨੀ ਹੈ। ਉਹ ਗੁਣ ਕਿਹੜੇ ਨੇ? ਸੋਹੰ ਤੋਂ ਬਾਅਦ ਆਉਂਦਾ ਮਹਾਰਾਜ। ਪਹਿਲਾ ਗੁਣ ਉਸ ਅਕਾਲ ਪੁਰਖ ਦਾ, ਉਸ ਵਾਹਿਗੁਰੂ ਦਾ, ਉਸ ਅੱਲਾ ਦਾ, ਉਸ ਗੋਡ ਦਾ, ਉਸ ਨਿਹਕਲੰਕ ਦਾ, ਕਲਕੀ ਅਵਤਾਰ ਦਾ ਗੁਣ ਕੀ ਆ? ਪਹਿਲਾ ਕਿ ਉਹ ਪੂਰੇ ਬ੍ਰਹਿਮੰਡ ਦੇ ਉੱਤੇ ਰਾਜ ਕਰਦਾ। ਇਹ ਨਹੀਂ ਕਿ ਇਕੱਲਾ ਧਰਤੀ ਦੇ ਉੱਤੇ, ਸੱਤਾਂ ਦੀਪਾਂ ਨੌਂ ਖੰਡਾਂ ਦੇ ਉੱਤੇ, ਸਾਰੀ ਜਗ੍ਹਾ ਦੇ ਉੱਤੇ ਉਹਦਾ ਰਾਜ ਹੈ। ਇਸ ਕਰਕੇ ਉਹਨੇ ਆਪਣੇ ਆਪ ਨੂੰ ਮਹਾਰਾਜ ਕਿਹਾ। ਮੇਰੇ ਜਿਹਾ ਰਾਜਾ ਹੋਰ ਕੋਈ ਨਹੀਂ, ਮੈਂ ਇੱਕੋ ਇੱਕ ਅਕਾਲ ਪੁਰਖ ਰਾਜਾ ਹਾਂ ਜਿਸ ਨੂੰ ਤੁਸੀਂ ਮਹਾਰਾਜ ਕਹੋ। ਅੱਗੇ ਆਉਂਦਾ ਸ਼ੇਰ। ਸੋਹੰ ਮਹਾਰਾਜ ਸ਼ੇਰ। ਜਿਸ ਤਰ੍ਹਾਂ ਇਸ ਧਰਤੀ ਦੇ ਉੱਤੇ ਸ਼ੇਰ ਤੋਂ ਸਾਰੇ ਜੀਵ ਡਰਦੇ ਨੇ, ਇਸੇ ਤਰ੍ਹਾਂ ਉਸ ਅਕਾਲ ਪੁਰਖ ਨੇ ਆਖਿਆ ਕਿ ਮੈਂ ਸ਼ੇਰਾਂ ਦਾ ਸ਼ੇਰ ਹਾਂ, ਮੈਂ ਭੈ ਦੇਣ ਵਾਲੀ ਤਾਕਤ ਹਾਂ, ਮੈਂ ਪੂਰੇ ਬ੍ਰਹਿਮੰਡ ਨੂੰ ਆਪਣੇ ਡਰ ਦੇ ਵਿੱਚ ਰੱਖਦਾ ਹਾਂ, ਇਸ ਕਰਕੇ ਮੈਂ ਸ਼ੇਰ ਹਾਂ। ਅੱਗੇ ਆਉਂਦਾ ਸਿੰਘ। ਸਿੰਘ ਤੋਂ ਭਾਵ ਹੈ ਸੂਰਬੀਰ, ਤਾਕਤਵਰ, ਬਲਵਾਨ, ਬਹਾਦਰ, ਜਿਹਦਾ ਪੂਰੇ ਬ੍ਰਹਿਮੰਡ ਦੇ ਵਿੱਚ ਕੋਈ ਮੁਕਾਬਲਾ ਕਰਨ ਵਾਲਾ ਨਾ ਹੋਵੇ। ਇਸ ਕਰਕੇ ਉਹਨੇ ਅਕਾਲ ਪੁਰਖ ਨੇ, ਵਾਹਿਗੁਰੂ ਨੇ, ਅੱਲਾ ਨੇ, ਗੋਡ ਨੇ ਆਪਣੇ ਆਪ ਨੂੰ ਸਿੰਘ ਆਖਿਆ। ਅੱਗੇ ਆਉਂਦਾ ਵਿਸ਼ਨੂੰ। ਵਿਸ਼ਨੂੰ ਦੇਵਤਾ ਨਹੀਂ, ਵਿਸ਼ਨੂੰ ਤੋਂ ਭਾਵ ਹੈ ਰੋਜ਼ੀ ਰੋਟੀ ਦੇਣ ਵਾਲਾ ਪਰਮਾਤਮਾ ਦਾ ਉਹ ਗੁਣ ਜਿਹਦੇ ਵਿੱਚ ਉਹ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ, ਭਾਵੇਂ ਕੋਈ ਪਰਮਾਤਮਾ ਨੂੰ ਮੰਨਦਾ ਹੋਵੇ, ਭਾਵੇਂ ਕੋਈ ਪਰਮਾਤਮਾ ਨੂੰ ਨਾ ਮੰਨਦਾ ਹੋਵੇ, ਪਰ ਉਹ ਐਸਾ ਮਾਈ ਬਾਪ ਹੈ, ਉਹ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ। ਇਸ ਕਰਕੇ ਉਸ ਗੁਣ ਨੂੰ ਵਿਸ਼ਨੂੰ ਗੁਣ ਕਿਹਾ, ਵਿਸ਼ਨੂੰ ਦੇਵਤਾ ਨਹੀਂ। ਅੱਗੇ ਆਉਂਦਾ ਭਗਵਾਨ। ਸੋ ਇਹਨਾਂ ਗੁਣਾਂ ਨੂੰ ਰੱਖਣ ਵਾਲਾ ਉਹ ਦਾਤਾਰ, ਜਿਹੜਾ ਸਾਰਿਆਂ ਦੇ ਸਾਰਿਆਂ ਤੋਂ ਵੱਡਾ ਰਾਜਾ ਹੈ, ਮਹਾਰਾਜ ਹੈ, ਜਿਹੜਾ ਸਾਰਿਆਂ ਨੂੰ ਆਪਣੇ ਪੈ ਦੇ ਵਿੱਚ ਰੱਖਦਾ, ਪੈ ਦੇਣ ਵਾਲੀ ਸੋਨਾ ਤਾਕਤ ਹੈ, ਜਿਹੜਾ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ, ਉਹ ਦਾਤਾ, ਉਹ ਦਾਤਾਰ ਕਹਿੰਦਾ ਕਿ ਮੈਂ ਹਮੇਸ਼ਾ ਰਹਿਣ ਵਾਲੀ ਤਾਕਤ ਹਾਂ, ਇਸ ਕਰਕੇ ਤੂੰ ਮੇਰੀ ਜੈ ਕਰ। ਮੈਂ ਪਹਿਲਾਂ ਵੀ ਆਇਆ, ਮੈਂ ਗੁਰੂ ਪੀਰ ਪੈਗੰਬਰ ਅਵਤਾਰਾਂ ਦੇ ਵਿੱਚ ਆਇਆ, ਮੈਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੌਜੂਦ ਰਹਿਣਾ, ਇਸ ਕਰਕੇ ਮੈਂ ਹਮੇਸ਼ਾ ਰਹਿਣ ਵਾਲੀ ਤਾਕਤ ਹਾਂ, ਇਸ ਕਰਕੇ ਤੂੰ ਮੇਰੀ ਜੈ ਕਰ। ਸੋ ਮੇਰੇ ਭੈਣੋ ਭਰਾਓ, ਇਹ ਹੈ ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਕਿਸੇ ਵੀ ਤਨ ਵਜੂਦ ਦੀ ਜੈ ਨਹੀਂ, ਇਹ ਕਿਸੇ ਦੇਵਤਾ ਦੀ ਜੈ ਨਹੀਂ, ਇਹ ਸਿਰਫ ਇੱਕੋ ਇੱਕ ਅਕਾਲ ਪੁਰਖ ਦੀ ਜੈ, ਜਿਹਦੇ ਨਾਲ ਜੁੜ ਕੇ ਸਾਡੀ ਆਤਮਾ ਪਰਮਾਤਮਾ ਦੇ ਨਾਲ ਮਿਲ ਸਕਦੀ ਹੈ। ਸੋ ਵਿਚਾਰ ਹੋਰ ਆਪ ਜੀ ਦੇ ਨਾਲ ਸਾਂਝੇ ਕਰਦੇ ਰਹਾਂਗੇ। ਮੈਂ ਬੇਨਤੀ ਕਰਦਾ ਵੀਰ ਪਰਮਿੰਦਰ ਸਿੰਘ, ਉਹ ਆਪ ਜੀ ਦੇ ਨਾਲ ਹਰਬਾਣੀ ਲੈ ਕੇ ਸਾਥ ਆਉਣਗੇ। ਪਰਮਿੰਦਰ ਸਿੰਘ।